ਸਨਮਾਨ ਕਰਨਾ।
ਸਲਤਨਤ ਸੇ ਬਾਦਸ਼ਾਹ ਔਰੰਗਜ਼ੇਬ, ਤੂੰ ਬੁਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪੁਰਪੁਰ, ਹੋ ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ। ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ। ਮੈਂ ਸ਼ੁਰੂ ਕਰਦਾ ਚਿੱਠੀ ਆਪਣੀ ਦਾ ਸਿਲਸਿਲਾ।
ਇਹਦਾ ਨਾਮ ਆ ਉਦੈਵੀਰ ਸਿੰਘ। ਭਾਈ ਉਦੈ ਸਿੰਘ ਦਾ ਨਾਮ ਸੁਣਿਆ ਤੁਸੀਂ? ਸਰਸਾ ਨਦੀ ਦੇ ਨੇੜੇ ਸ਼ਹੀਦ ਹੁੰਦੇ ਆ। ਭਾਈ ਆਪਣੇ ਨਾਮ ਵੀ ਤਗੜੇ ਚਾਹੀਦੇ ਆ, ਆਪਣੇ ਨਾਮ ਚਾਹੀਦੇ ਆ। ਚੜ੍ਹਤ ਸਿੰਘ, ਸੁਬੇਗ ਸਿੰਘ, ਸ਼ਾਹਬਾਜ਼ ਸਿੰਘ, ਮਹਾ ਸਿੰਘ, ਰਣਜੀਤ ਸਿੰਘ। ਆ ਛੋਟੇ ਛੋਟੇ ਬੱਚੇ ਆ, ਭੈਣਾਂ ਬੈਠੀਆਂ ਵਾ। ਆਪਾਂ ਇੱਕ ਸਾਂਝਾ ਪਰਿਵਾਰ ਆ। ਆਪਾਂ ਕੀ ਆ? ਇੱਕ ਸਾਂਝਾ ਪਰਿਵਾਰ ਦਾ ਨਾਮ ਕੀ ਆ? ਖਾਲਸਾ। ਖਾਲਸਾ ਪਰਿਵਾਰ ਹੋਣ ਦੇ ਨਾਤੇ ਆਪਾਂ ਆਪਸ ਦੇ ਵਿੱਚ ਕੀ ਆ? ਭੈਣ। ਇਸ ਕਰਕੇ ਇੱਕ ਦੂਜੇ ਦੀ ਮਦਦ ਕਰਨੀ ਆ, ਇੱਕ ਦੂਜੇ ਦਾ ਸਹਾਰਾ ਬਣਨਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਗੁਰੂ ਦੀ ਬਾਣੀ ਦਾ ਪਾਠ ਕਰਨਾ, ਕਦੀ ਆਪਾਂ ਡੋਲਣਾ।